ਤਾਂ ਖੰਨਾ ਪੁਲਿਸ ਜ਼ਿਲ੍ਹੇ ਦੇ ਨਵੇਂ ਐਸਐਸਪੀ ਡਾਕਟਰ ਦਰਪਨ ਆਹਲੂਵਾਲੀਆ ਨੇ ਅੱਜ ਆਪਣੇ ਅਹੁਦੇ ਦਾ ਚਾਰਜ ਸੰਭਾਲ ਲਿੱਤਾ ਹੈ। ਅਹੁਦਾ ਸੰਭਾਲਣ ਤੋਂ ਬਾਅਦ ਮੀਡੀਆ ਦੇ ਮੁਖਾਤਿਬ ਹੁੰਦਿਆਂ ਹੋਇਆਂ ਐਸਐਸਪੀ ਡਾਕਟਰ ਦਰਪਨ ਆਹਲੂਵਾਲੀਆ ਨੇ ਕਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਅਤੇ ਡੀਜੀਪੀ ਗੌਰਵ ਯਾਦਵ ਦੀ ਅਗਵਾਈ ਦੇ ਹੇਠ ਪੰਜਾਬ ਪੁਲਿਸ ਦੇ ਵੱਲੋਂ ਯੁੱਧ ਨਸ਼ਾ ਵਿਰੁੱਧ ਅਤੇ ਗੈਂਗਸਟਰਾਂ ਦੇ ਖਿਲਾਫ ਚਲਾਈ ਜਾ ਰਹੀ ਮੁਹਿੰਮ ਨੂੰ ਖੰਨਾ ਜ਼ਿਲ੍ਹੇ ਦੇ ਵਿੱਚ ਜ਼ੋਰ ਦਿੱਤਾ ਜਾਵੇਗਾ। ਉਹਨਾਂ ਨੇ ਆਮ ਲੋਕਾਂ ਨੂੰ ਅਪੀਲ ਦੇ ਆਧਾਰ ਤੇ ਕਿਹਾ ਹੈ ਕਿ ਹਰ ਕਿਸੇ ਨੂੰ ਇਨਸਾਫ ਦਿੱਤਾ ਜਾਵੇਗਾ ਅਤੇ ਕਿਸੇ ਵੀ ਨਾਗਰਿਕ ਦੇ ਨਾਲ ਅਨਿਆਏ ਨਹੀਂ ਹੋਣ ਦਿੱਤਾ ਜਾਵੇਗਾ। ਨਸ਼ਿਆਂ ਦੇ ਖਾਤਮੇ ਦੇ ਲਈ ਸ਼ਹਿਰਾਂ ਤੋਂ ਲੈ ਕੇ ਪਿੰਡਾਂ ਤੱਕ ਡਿਫੈਂਸ ਕਮੇਟੀਆਂ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਜਾਗਰੂਕਤਾ ਤੇ ਕਾਰਵਾਈ ਦੋਵੇਂ ਇਕੱਠੀਆਂ ਕੀਤੀਆਂ ਜਾਣਗੀਆਂ। ਇਸ ਬਾਬਤ ਹੋਰ ਕੀ ਕੁਝ ਕਹਿੰਦੇ ਨਜ਼ਰ ਆਏ, ਸੁਣਦੇ ਹਾਂ।
ਜ਼ਿਲ੍ਹਾ ਖੰਨਾ ਵਿੱਚ ਬਤੌਰ ਨਵੇਂ ਐਸਐਸਪੀ ਨਿਯੁਕਤ ਹੋਣ ਤੇ ਮੈਂ ਤੁਹਾਡੇ ਸਾਰਿਆਂ ਦਾ ਇੱਥੇ ਸਵਾਗਤ ਕਰਦੀ ਹਾਂ ਅਤੇ ਧੰਨਵਾਦ ਵੀ ਕਰਦੀ ਹਾਂ ਕਿ ਤੁਸੀਂ ਅੱਜ ਆਪਣਾ ਕੀਮਤੀ ਸਮਾਂ ਕੱਢਿਆ ਮੇਰੇ ਨਾਲ ਰੂਬਰੂ ਹੋਣ ਲਈ। ਸਾਨੂੰ ਪਤਾ ਹੈ ਕਿ ਮੀਡੀਆ ਟਰਾਂਸਪੇਰੈਂਟ ਪੁਲਿਸਿੰਗ ਲਈ ਇੱਕ ਬਹੁਤ ਹੀ ਇੰਪੋਰਟੈਂਟ ਪਾਰਟਨਰ ਹੈ ਅਤੇ ਇਸ ਜ਼ਿਲ੍ਹੇ ਵਿੱਚ ਮੇਰਾ ਇਹੀ ਟੀਚਾ ਰਹੇਗਾ। ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੀ ਕੋਰ ਪ੍ਰਾਇਓਰਟੀਜ਼ ਨੂੰ ਅੱਗੇ ਵਧਾਉਂਦੇ ਹੋਏ ਇੱਕ ਪੀਪਲ ਓਰੀਐਂਟਡ, ਟੈਕਨੋਲੋਜੀ ਡਰਿਵਨ ਅਤੇ ਅਕਾਊਂਟੇਬਲ ਪੁਲਿਸਿੰਗ ਹੀ ਸਾਡੇ ਜ਼ਿਲ੍ਹੇ ਦਾ ਆਬਜੈਕਟਿਵ ਰਹੇਗਾ। ਮੇਰੀ ਇੱਕ ਥ੍ਰੀ ਪ੍ਰੋਂਗਡ ਅਪਰੋਚ ਕਹਿ ਲਓ ਹੋਏਗੀ, ਜੋ ਕਿ ਇੱਕ ਗੈਂਗਸਟਰ, ਜਿਹਨੂੰ ਆਰਗੇਨਾਈਜ਼ਡ ਕ੍ਰਿਮੀਨਲਸ ਆਪਾਂ ਕਹਿੰਦੇ ਹਾਂ, ਦੂਜਾ ਯੁੱਧ ਨਸ਼ਿਆਂ ਵਿਰੁੱਧ ਨੂੰ ਵਧਾਉਂਦੇ ਹੋਏ ਅਸੀਂ ਈਡੀਪੀ ਦੀ ਪਾਲਿਸੀ ਤੇ ਫੋਕਸ ਕਰਾਂਗੇ। ਈ ਯਾਨੀ ਕਿ ਇਨਫੋਰਸਮੈਂਟ, ਜਿਹਦੇ ਵਿੱਚ ਜਿਹੜੇ ਵੱਡੀ ਮੱਛਲੀਆਂ ਨੇ ਉਹ ਵੀ ਤੇ ਸਟਰੀਟ ਪੈਡਲਰਸ ਤੇ ਵੀ, ਦੋਨਾਂ ਤੇ ਨੱਥ ਪਾਈ ਜਾਏਗੀ ਜਿਹੜੇ ਪੁਆਇੰਟ ਆਫ ਸੇਲਸ ਤੇ ਨਸ਼ਾ ਵੇਚਦੇ ਨੇ। ਦੂਜਾ ਰਹੇਗਾ ਡੀ ਐਡਿਕਸ਼ਨ, ਜਿਹਦੇ ਵਿੱਚ ਡੀ ਐਡਿਕਸ਼ਨ ਸੈਂਟਰ ਅਤੇ ਓਟ ਸੈਂਟਰਾਂ ਵਿੱਚ ਖੰਨਾ ਪੁਲਿਸ ਵੱਧ ਤੋਂ ਵੱਧ ਜਿਹੜੇ ਯੂਜ਼ਰਸ ਨੇ, ਜਿਨ੍ਹਾਂ ਨੂੰ ਅਸੀਂ ਵਿਕਟਿਮਸ ਦੀ ਤਰ੍ਹਾਂ ਟਰੀਟ ਕਰਦੇ ਹਾਂ, ਉਹਨਾਂ ਦੀ ਭਰਤੀ ਕੀਤੀ ਜਾਏਗੀ ਅਤੇ ਉਹਨਾਂ ਨੂੰ ਪ੍ਰੇਰਿਤ ਕੀਤਾ ਜਾਵੇਗਾ। ਵਿਲੇਜ ਡਿਫੈਂਸ ਕਮੇਟੀਆਂ, ਐਨਜੀਓਜ਼, ਤੁਹਾਡੇ ਸਾਰਿਆਂ ਨਾਲ ਮਿਲ ਕੇ। ਅਤੇ ਤੀਸਰਾ ਰਹੇਗਾ ਪ੍ਰੀਵੈਂਸ਼ਨ, ਜਿਹਦੇ ਵਿੱਚ ਅਸੀਂ ਵੱਖ-ਵੱਖ ਏਜੰਸੀਜ਼, ਵੱਖ-ਵੱਖ ਡਿਪਾਰਟਮੈਂਟਸ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਾਂਗੇ। ਦੂਜਾ ਮੇਰਾ ਸਭ ਤੋਂ ਇੰਪੋਰਟੈਂਟ ਆਬਜੈਕਟਿਵ ਇਹੀ ਰਹੇਗਾ ਕਿ ਬਤੌਰ ਐਸਐਸਪੀ ਖੰਨਾ ਸਾਰੇ ਜਿਹੜੀ ਸਾਡੇ ਆਮ ਨਾਗਰਿਕ ਨੇ, ਮੀਡੀਆ ਹੈ, ਤੁਹਾਡੇ ਸਾਰਿਆਂ ਦੇ ਨਾ ਸਿਰਫ ਗ੍ਰੀਵੈਂਸਸ ਪਰ ਸੁਜੈਸ਼ਨਸ ਤੇ ਵੀ ਵੱਧ ਚੜ੍ਹ ਕੇ ਅਸੀਂ ਕੰਮ ਕਰਾਂਗੇ। ਇਸ ਲਈ day to day engagement public ਨਾਲ ਨੂੰ ਇੱਕ ਬਹੁਤ ਇੰਪੋਰਟੈਂਟ ਪ੍ਰਾਇਓਰਿਟੀ ਦਿੱਤੀ ਜਾਵੇਗੀ। ਤੀਸਰਾ ਰਹੇਗਾ ਕਿ ਜਿਹੜੇ ਸਾਡੇ ਆਮ ਨਾਗਰਿਕ ਦੇ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ ਦੇਣ ਲਈ ਵਿਜ਼ੀਬਲ ਪੁਲਿਸ ਪ੍ਰੈਜ਼ੈਂਸ ਹੋਏਗੀ, ਜਿਹੜੇ ਸਾਡੇ ਹਾਈ ਫੁੱਟਫਾਲ ਏਰੀਆਜ਼ ਨੇ ਤੇ ਜਿਹੜੇ ਸਾਰੇ ਵਲਨਰੇਬਲ ਏਰੀਆਜ਼ ਨੇ। ਬਾਕੀ ਸਾਰੀ ਜਿਹੜੀ ਸਾਡੀ ਪ੍ਰਾਇਓਰਿਟੀਜ਼ ਨੇ, ਇਨਕਲੂਡਿੰਗ ਪੰਜਾਬ ਪੁਲਿਸ, ਸਾਡੇ ਮੁਲਾਜ਼ਮਾਂ ਦੇ ਵੈਲਫੇਅਰ ਦੀ ਤੇ ਇਹਨਾਂ ਦੀ ਕਪੈਸਿਟੀ ਬਿਲਡਿੰਗ ਵੀ ਧਿਆਨ 'ਚ ਰੱਖੀ ਜਾਏਗੀ। ਬਾਕੀ ਸਾਰੀ ਪ੍ਰਾਇਓਰਿਟੀਜ਼ ਜ਼ਿਲ੍ਹੇ ਦਾ ਦੌਰਾ ਕਰਕੇ, ਤੁਹਾਡੇ ਸਾਰਿਆਂ ਨਾਲ ਰੂਬਰੂ ਹੋ ਕੇ, ਪਬਲਿਕ ਇੰਟਰੈਕਸ਼ਨ ਕਰਕੇ ਤੈਅ ਕੀਤੀਆਂ ਜਾਣਗੀਆਂ। ਤੇ ਦੁਬਾਰਾ ਇਹੀ ਰਿਪੀਟ ਕਰਾਂਗੀ ਕਿ ਮਾਣਯੋਗ ਡੀਜੀਪੀ ਸਾਹਿਬ ਤੇ ਮਾਣਯੋਗ ਸੀਐਮ ਸਾਹਿਬ ਨੇ ਸਾਡੇ ਸਾਰਿਆਂ ਨੂੰ ਵਚਨਬੱਧ ਕੀਤਾ ਹੈ ਕਿ ਅਸੀਂ Result oriented policing with zero tolerance to corruption, to goonda elements ਆਦਿ ਤੇ ਫੋਕਸ ਕਰਾਂਗੇ। ਧੰਨਵਾਦ, ਜੈ ਹਿੰਦ।